ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Mehraj Rasoi ਚੈਨਲ ਤੇ। ਤੇ ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਆਲੂ ਦੀ ਟਿੱਕੀ, ਬਹੁਤ ਹੀ ਕੁਰਕਰੀ, ਜਿਹੜੀ ਬਰਗਰ 'ਚ ਪੈਂਦੀ ਹੁੰਦੀ ਹੈ। ਤੇ ਵੈਸੇ ਵੀ ਆਪਾਂ ਖਾ ਸਕਦੇ ਹਾਂ ਦਹੀਂ ਪਾ ਕੇ, ਚਾਹ ਨਾਲ, ਸੌਸ ਨਾਲ। ਤੇ ਬਹੁਤ ਹੀ ਵਧੀਆ ਟਿੱਕੀ ਹੈ ਜਿਹੜੀ ਬਣ ਕੇ ਤਿਆਰ ਹੁੰਦੀ ਹੈ। ਤੇ ਉਹ ਆਪਾਂ ਬਣਾਉਣ ਲੱਗੇ ਹਾਂ ਜੀ। ਤੇ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੇ ਇਹ ਆਪਾਂ ਆਲੂ ਉਬਾਲ ਲਏ ਸੀਗੇ। ਬਸ ਜਿੰਨੀਆਂ ਤੁਸੀਂ ਟਿੱਕੀਆਂ ਬਣਾਉਣੀਆਂ, ਆਲੂ ਆ ਜਿਹੜੇ ਉਨੇ ਕੁ ਉਬਾਲ ਲਿਓ। ਤੇ ਆਪਾਂ ਆਪਦੇ ਹਿਸਾਬ ਨਾਲ ਆਲੂ ਜਿਹੜੇ ਉਬਾਲ ਲਏ ਸੀਗੇ। ਤੇ ਇਹਨਾਂ ਨੂੰ ਆਪਾਂ ਕੱਦੂਕਸ਼ ਕਰ ਲਿਆ। ਤੇ ਚਾਹੋ ਤੁਸੀਂ ਮੈਸ਼ ਵੀ ਕਰ ਸਕਦੇ ਹੋ। ਮੈਸ਼ ਕਰਨ ਨਾਲ ਥੋੜ੍ਹੇ ਜ਼ਿਆਦਾ ਵਿੱਚ ਕੋਈ ਗੰਢ ਵਗੈਰਾ ਰਹਿ ਜਾਂਦੀ ਹੈ ਤੇ ਫਿਰ ਵਧੀਆ ਨਹੀਂ ਬਣਦੀ ਟਿੱਕੀ। ਤੇ ਇਹ ਆਪਾਂ ਪਾਵਾਂਗੇ ਜੀ ਅਰਾਰੋਟ ਪਾਊਡਰ, 2 ਚਮਚ ਪਾ ਲਏ ਵੱਡੇ। ਤੇ ਹੁਣ ਪਾ ਦਾਂਗੇ ਆਪਾਂ ਲੂਣ, ਮਿਰਚ, ਮਸਾਲਾ, ਜੀਰਾ, ਧਨੀਆ ਸਾਬਤ ਥੋੜ੍ਹਾ ਜਿਹਾ ਪਾਵਾਂਗੇ ਕ੍ਰਸ਼ ਕਰਕੇ। ਤੇ ਬਾਕੀ ਮਸਾਲੇ ਤੁਸੀਂ ਜਿੰਨੇ ਖਾਣੇ ਪਾ ਲਿਓ ਤੇ ਛੱਡ ਵੀ ਸਕਦੇ ਹੋ, ਇਕੱਲਾ ਲੂਣ ਵੀ ਪਾ ਸਕਦੇ ਹੋ। ਕਈ ਵਾਰ ਕਿਸੇ ਨੂੰ ਨਹੀਂ ਪਸੰਦ ਹੁੰਦੇ ਆ ਨਾ ਮਸਾਲੇ। ਤੇ ਮੈਂ ਹਲਕੇ ਹਲਕੇ ਜਿਹੇ ਪਾ ਲਏ ਆ। ਤੇ ਇਹਨੂੰ ਆਪਾਂ ਮਲ ਲਿਆ ਜੀ ਚੰਗੀ ਤਰ੍ਹਾਂ ਆਲੂਆਂ ਦੇ ਵਿੱਚ ਅਰਾਰੋਟ ਨੂੰ, ਤੇ ਨਾਲੇ ਪਾ ਕੇ ਮਸਾਲੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਸਾਰਾ ਸਮਾਨ। ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਜੀ ਟਿੱਕੀਆਂ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦੇ ਜਾਇਓ, Mehraj Rasoi ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਲੋ ਜੀ, ਜੇ ਤੁਸੀਂ ਬਿਲਕੁਲ ਉੱਦਾਂ ਦੀਆਂ ਬਣਾਉਣੀਆਂ ਗੋਲ ਟਿੱਕੀਆਂ, ਇਸ ਤਰ੍ਹਾਂ ਕੋਈ ਢੱਕਣ ਲੈ ਲਿਓ ਤੇ ਇਹਦੇ ਵਿੱਚ ਤੁਸੀਂ ਸ਼ੇਪ ਆ ਜਿਹੜੀ ਦੇ ਲਿਓ ਟਿੱਕੀ ਨੂੰ, ਤੇ ਫਿਰ ਜਮਾ ਗੋਲ ਬਣ ਜਾਣਗੀਆਂ ਜਿੱਦਾਂ ਦੀਆਂ ਬਾਜ਼ਾਰ 'ਚ ਹੁੰਦੀਆਂ। ਆਹ ਦੇਖੋ, ਇਸ ਤਰ੍ਹਾਂ ਢੱਕਣ 'ਚ ਮੈਂ ਹਲਕਾ ਜਿਹਾ ਤੇਲ ਲਾ ਲਿਆ ਸੀਗਾ। ਤੇ ਦੇਖੋ, ਟਿੱਕੀ ਆਪਣੀ ਬਣ ਕੇ ਤਿਆਰ ਹੈ। ਤੇ ਬਾਕੀ ਜ਼ਿਆਦਾਤਰ ਹੱਥਾਂ ਨਹੀਂ ਬਣਾਈਆਂ ਜਾਂਦੀਆਂ ਇਸ ਤਰ੍ਹਾਂ। ਹੁਣ ਆਪਾਂ ਹੱਥਾਂ ਨਹੀਂ ਬਣਾਉਣ ਲੱਗ ਗਏ। ਤੇ ਉਹ ਇੱਕ ਬਣਾ ਦਿੱਤੀ ਮੈਂ ਸਾਡੇ ਓਰੀਓ ਵਾਸਤੇ। ਤੇ ਉਹ ਤਾਂ ਪਹਿਲਾਂ ਹੀ ਬਹਿ ਜਾਂਦਾ ਸਰਾਣੇ ਆ ਕੇ ਜਦੋਂ ਚੀਜ਼ ਬਣਨ ਲੱਗ ਜੇ। ਤੇ ਉਹਨੂੰ ਐਂ ਹੁੰਦਾ ਮੈਨੂੰ ਵੀ ਮਿਲੂਗੀ, ਤੇ ਫਿਰ ਉਹਨੂੰ ਵੀ ਦੇਈਦੀ ਆ ਜ਼ਰੂਰ ਚੀਜ਼ ਕੋਈ ਵੀ ਬਣੇ। ਤੇ ਬਰਾਬਰ ਹੀ ਖਾ ਲੈਂਦਾ ਉਹ ਵੀ ਸਾਰਿਆਂ ਦੇ। ਤੇ ਹੁਣ ਆਪਾਂ ਬਣਾਉਣ ਲੱਗੇ ਜੀ ਛੋਟੀਆਂ ਹੱਥਾਂ ਨਾਲ ਟਿੱਕੀਆਂ। ਦੇਖੋ, ਇਸ ਤਰ੍ਹਾਂ ਬਸ ਥੋੜ੍ਹਾ ਜਿਹਾ ਪੇੜਾ ਲਓ ਤੇ ਗੋਲ ਕਰਕੇ ਤੇ ਉਹਨੂੰ ਹੱਥਾਂ 'ਚ ਲੈ ਕੇ ਥੋੜ੍ਹਾ ਚਪਟਾ ਜਿਹਾ ਕਰਕੇ ਤੇ ਬਸ ਟਿੱਕੀ ਬਣ ਜਾਂਦੀ ਹੈ।
ਤੇ ਇਸ ਤਰ੍ਹਾਂ ਆਪਾਂ ਸਾਰੀਆਂ ਟਿੱਕੀਆਂ ਜਿਹੜੀਆਂ ਬਣਾ ਲਈਆਂ। ਤੇ ਇਧਰ ਆਪਾਂ ਨੇ ਤਵਾ ਰੱਖਿਆ, ਤਵੇ ਦੇ ਉੱਪਰ ਆਪਾਂ ਰਿਫਾਇੰਡ ਤੇਲ ਪਾ ਲਾਂਗੇ। ਤੇ ਤਵਾ ਮੇਰਾ ਲੋਹੇ ਦਾ ਹੀ ਹੈ, ਨੌਨ ਸਟਿੱਕ ਹੋਇਆ ਤੁਸੀਂ ਉਹ ਲੈ ਲਿਓ। ਤੇ ਲੋਹੇ ਦਾ ਤਵਾ ਹੀ ਹੈ ਵੀ। ਤੇ ਤੁਸੀਂ ਡੀਪ ਫਰਾਈ ਵੀ ਕਰ ਸਕਦੇ ਹੋ। ਤੇ ਆਪਾਂ ਇਹਨਾਂ ਨੂੰ ਸ਼ੈਲੋ ਫਰਾਈ ਕਰਾਂਗੇ, ਜ਼ਿਆਦਾ ਫਰਾਈ ਆ ਜਿਹੜੇ ਨਹੀਂ ਕਰਾਂਗੇ ਕਿਉਂਕਿ ਗਰਮੀ ਬਹੁਤ ਹੈ ਤੇ ਫਿਰ ਤੁਹਾਨੂੰ ਪਤਾ ਬਿਮਾਰ ਹੋ ਜਾਵਾਂਗੇ ਹੈ ਨਾ ਗਰਮੀ ਦੇ ਵਿੱਚ ਇੰਨਾ ਤਲਿਆ ਖਾ ਕੇ। ਤੇ ਤੁਸੀਂ ਡੀਪ ਫਰਾਈ ਵੀ ਕਰ ਸਕਦੇ ਹੋ। ਤੇ ਆਪਾਂ ਦੇਖੋ ਤਵੇ ਦੇ ਉੱਪਰ ਕੜਛੀ ਰਿਫਾਇੰਡ ਦੀ ਪਾਈ ਆ ਤੇ ਹੁਣ ਉੱਪਰ ਟਿੱਕੀਆਂ ਜਿਹੜੀਆਂ ਰੱਖ ਦਿੱਤੀਆਂ। ਪਹਿਲਾਂ ਆਪਾਂ ਵੱਡੀ ਟਿੱਕੀ ਰੱਖਤੀ, ਦੇਖੋ ਤੇਲ ਆ ਜਿਹੜਾ ਆਪਣਾ ਗਰਮ ਸੀਗਾ, ਪੱਕੀ ਜਾਂਦੀ ਆ। ਤੇ ਛੋਟੀਆਂ ਨਾਲ ਲਾਤੀਆਂ ਸੀਗੀਆਂ, ਉਹ ਵੀ ਪੱਕ ਚੁੱਕੀਆਂ। ਦੇਖੋ ਕਿੰਨਾ ਸੋਹਣਾ ਕਲਰ ਆਇਆ ਤੇ ਬਹੁਤ ਸੋਹਣੀਆਂ ਕੁਰਕਰੀਆਂ ਟਿੱਕੀਆਂ ਜਿਹੜੀਆਂ ਬਣ ਕੇ ਤਿਆਰ ਹੁੰਦੀਆਂ ਜੀ ਘਰੇ, ਤੇ ਤੁਸੀਂ ਬਣਾ ਸਕਦੇ ਹੋ। ਤੇ ਕਿਉਂਕਿ ਅੱਜ ਕੱਲ੍ਹ ਫਾਸਟ ਫੂਡ ਸਾਰੇ ਹੀ ਖਾਂਦੇ ਆ ਨਾ, ਵੱਡੇ ਕੀ ਛੋਟੇ ਕੀ, ਫਿਰ ਬਾਜ਼ਾਰ 'ਚੋਂ ਲਿਆਉਂਦੇ ਆ ਤੇ ਉੱਥੇ ਹੁਣ ਪਤਾ ਨਹੀਂ ਕਿਵੇਂ ਕਿਵੇਂ ਬਣਾਉਂਦੇ ਆ ਚੀਜ਼ ਹੈ ਨਾ, ਕਦੋਂ ਦੀ ਬਣੀ ਹੁੰਦੀ ਹੈ। ਘਰੇ ਤੁਸੀਂ ਇਸ ਤਰ੍ਹਾਂ ਤਾਜ਼ੀ ਬਣਾ ਕੇ ਖਾ ਸਕਦੇ ਹੋ ਜੀ, ਆਪਦੀ ਮਰਜ਼ੀ ਮੁਤਾਬਕ ਸਾਰੇ ਮਿਰਚ ਮਸਾਲੇ, ਲੂਣ, ਤੇਲ ਪਾ ਕੇ ਹੈ ਨਾ, ਸਾਫ਼ ਸਫਾਈ ਦੇ ਨਾਲ। ਤੇ ਬਾਹਰੋਂ ਤੁਹਾਨੂੰ ਪਤਾ ਹੀ ਹੈ ਨਾ ਚੀਜ਼ ਫਿਰ ਕਿੱਦਾਂ ਦੀ ਹੁੰਦੀ ਹੈ, ਤੇ ਸਾਰੇ ਤਾਂ ਨਹੀਂ ਇੱਕੋ ਜਿਹੇ ਹੁੰਦੇ ਚਲੋ, ਤੇ ਪਰ ਜ਼ਿਆਦਾਤਰ ਅੱਜ ਕੱਲ੍ਹ ਅਣਗਹਿਲੀ ਨਾਲ ਹੀ ਚੀਜ਼ ਬਣਾਈ ਜਾਂਦੀ ਹੈ ਨਾ। ਤੇ ਦੇਖੋ ਜੀ, ਹੁਣ ਆਪਾਂ ਦੂਸਰੀਆਂ ਟਿੱਕੀਆਂ ਵੀ ਲਾ ਦਿੰਦੇ ਹਾਂ। ਤੇ ਉਹ ਆਪਣੀਆਂ ਟਿੱਕੀਆਂ ਜਿਹੜੀਆਂ ਪੱਕ ਚੁੱਕੀਆਂ ਤੇ ਹੁਣ ਆਪਾਂ ਇਹ ਵੀ ਲਾ ਤੀਆਂ। ਤੇ ਤੇਲ ਵੈਸੇ ਬਹੁਤ ਹੈ, ਹਲਕਾ ਜਿਹਾ ਹੋਰ ਪਾ ਦਿੰਦੇ ਹਾਂ ਆਪਾਂ 2 ਚਮਚ। ਤੇ ਤੁਸੀਂ ਜ਼ਿਆਦਾ ਪਸੰਦ ਕਰਦੇ ਹੋ, ਜ਼ਿਆਦਾ ਵੀ ਪਾ ਸਕਦੇ ਹੋ। ਤੇ ਲਓ ਜੀ, ਹੁਣ ਇਹਨਾਂ ਨੂੰ ਵੀ ਆਪਾਂ ਉਲਟ ਪਲਟ ਕਰਕੇ ਸੇਕ ਲੈਂਦੇ ਹਾਂ। ਤੇ ਇਹ ਵੀ ਟਿੱਕੀਆਂ ਜਿਹੜੀਆਂ ਆਪਣੀਆਂ ਸਿੱਕ ਜਾਣਗੀਆਂ। ਅੱਗ ਆ ਜਿਹੜੀ ਥੋੜ੍ਹੀ ਜਿਹੀ ਘੱਟ ਕਰ ਲਿਓ ਤਾਂ ਕਿ ਇਹ ਸੜ ਨਾ ਜਾਣ। ਤੇ ਤਵਾ ਵੀ ਮੇਰਾ ਥੋੜ੍ਹਾ ਹਲਕਾ ਹੀ ਹੈ, ਥੋੜ੍ਹਾ ਤਵਾ ਭਾਰੀ ਹੋਇਆ ਤਾਂ ਚਲੋ ਤੁਸੀਂ ਆਪਦੇ ਹਿਸਾਬ ਨਾਲ ਅੱਗ ਕਰ ਲਿਓ ਨਾ। ਤੇ ਮੈਂ ਤਾਂ ਘੱਟ ਕਰ ਲਈ ਅੱਗ। ਤੇ ਲਓ ਜੀ, ਸਾਰੀਆਂ ਟਿੱਕੀਆਂ ਆਪਣੀਆਂ ਸੇਕ ਕੇ ਤਿਆਰ ਆ। ਤੇ ਹੁਣ ਆਪਾਂ ਇਹਨਾਂ ਨੂੰ ਪਲੇਟ ਦੇ ਵਿੱਚ ਪਾਉਂਦੇ ਹਾਂ। ਦੇਖੋ ਕਿੰਨੀਆਂ ਕੁਰਕਰੀਆਂ ਬਣੀਆਂ ਉੱਪਰੋਂ ਤੇ ਅੰਦਰੋਂ ਸੌਫਟ, ਬਹੁਤ ਹੀ ਵਧੀਆ ਟਿੱਕੀਆਂ ਜਿਹੜੀਆਂ ਬਾਜ਼ਾਰ ਵਾਂਗੂ ਹੀ ਬਣੀਆਂ, ਜਿੱਦਾਂ ਦੀਆਂ ਬਾਜ਼ਾਰ 'ਚ ਹੁੰਦੀਆਂ। ਤੇ ਲਓ ਜੀ, ਪਲੇਟ ਦੇ ਵਿੱਚ ਪਾ ਲੈਂਦੇ ਆਪਾਂ। ਤੇ ਇੱਧਰ ਪਾਵਾਂਗੇ ਸੌਸ। ਤੇ ਤੁਸੀਂ ਦਹੀਂ ਨਾਲ ਵੀ ਖਾ ਸਕਦੇ ਹੋ, ਚਾਹ ਨਾਲ ਵੀ ਖਾ ਸਕਦੇ ਹੋ। ਇਹ ਟਮਾਟਰ ਸੌਸ ਪਾ ਦਿੱਤੀ ਆਪਾਂ, ਘਰ ਦੀ ਬਣੀ ਸੌਸ ਮੇਰੀ ਖਤਮ ਹੋਈ ਪਈ ਹੈ। ਤੇ ਇੱਕ ਛੋਟਾ ਜਿਹਾ ਪਾਊਚ ਜਿਹਾ ਮੈਂ ਮੰਗਾ ਕੇ ਰੱਖਦੀ ਹੁੰਦੀ ਹਾਂ, ਵੀਡੀਓ 'ਚ ਕੰਮ ਆ ਜਾਂਦਾ ਚਲੋ ਕਈ ਵਾਰ, ਤੇ ਨਹੀਂ ਜ਼ਿਆਦਾ ਮੈਂ ਘਰੇ ਬਣਾ ਕੇ ਰੱਖਦੀ ਹੁੰਦੀ ਹਾਂ। ਤੇ ਇਹਦੇ ਨਾਲ ਵੀ ਬਹੁਤ ਹੀ ਟੇਸਟੀ ਲੱਗਦੀ ਆ ਸੌਸ ਨਾਲ, ਤੇ ਚਾਹ ਨਾਲ ਵੀ ਵਧੀਆ ਲੱਗਦੀਆਂ। ਚਾਹ 'ਚ ਹਲਕਾ ਜਿਹਾ ਮਿੱਠਾ ਤੇਜ਼ ਪਾ ਕੇ ਤੇ ਬਹੁਤ ਹੀ ਟੇਸਟੀ ਲੱਗਦੀ, ਨਮਕੀਨ ਚੀਜ਼ ਕੋਈ ਵੀ ਖਾਈਏ ਆਪਾਂ ਚਾਹ ਦੇ ਨਾਲ, ਹੈ ਨਾ। ਤੇ ਇੱਧਰ ਆਪਾਂ ਦਹੀਂ ਦੇ ਨਾਲ ਵੀ ਇੱਕ ਪਲੇਟ ਤੁਹਾਨੂੰ ਪਾ ਕੇ ਦਿਖਾ ਦਿੱਤੀ ਆ। ਉੱਪਰ ਤੁਸੀਂ ਪਿਆਜ਼ ਵਗੈਰਾ ਕਤਰ ਕੇ ਪਾ ਸਕਦੇ ਹੋ, ਬਰੀਕ ਕਰਕੇ ਟਮਾਟਰ, ਪਿਆਜ਼, ਹੋਰ ਵੀ ਅਨਾਰਦਾਨਾ ਵਗੈਰਾ। ਤੇ ਆਪਾਂ ਚਲੋ ਜ਼ਿਆਦਾ ਸਮਾਨ ਨਹੀਂ ਪਾਇਆ, ਇਕੱਲੀ ਦਹੀਂ ਪਾਈ ਹੈ ਬੂੰਦੀ ਵਾਲੀ। ਤੇ ਲਓ ਜੀ, ਟਿੱਕੀਆਂ ਬਣ ਗਈਆਂ ਆਪਣੀਆਂ ਬਹੁਤ ਹੀ ਵਧੀਆ, ਤੇ ਤੁਸੀਂ ਵੀ ਇਸ ਤਰ੍ਹਾਂ ਘਰੇ ਬਣਾ ਸਕਦੇ ਹੋ।
ਅਤੇ ਬਹੁਤ ਹੀ ਸੌਖੀਆਂ ਬਣ ਜਾਂਦੀਆਂ, ਕੋਈ ਟਾਈਮ ਨਹੀਂ ਲੱਗਦਾ। ਬਸ ਆਲੂ ਉਬਾਲ ਕੇ ਰੱਖ ਲਓ ਤੁਸੀਂ ਪਹਿਲਾਂ ਅਤੇ ਬਾਅਦ 'ਚ ਤੁਸੀਂ ਬਸ ਝਟਪਟ ਹੀ ਬਣਾ ਸਕਦੇ ਹੋ ਜਦੋਂ ਚਾਹੀਦੀਆਂ ਹੈ ਨਾ। ਦੁਪਹਿਰੇ ਆਪਾਂ ਚਾਹ ਨਾਲ ਹੀ ਬਣਾਉਂਦੇ ਹਾਂ ਜ਼ਿਆਦਾਤਰ ਚੀਜ਼ ਅਤੇ ਮਿੰਟੋ ਮਿੰਟ ਹੀ ਬਣ ਜਾਂਦੀਆਂ ਨੇ। ਅਤੇ ਲਓ ਜੀ, ਇਹ ਵੱਡੀ ਟਿੱਕੀ ਸਾਡੇ ਹੋ ਰਹੀ ਹੈ ਜੀ ਅਤੇ ਇਹ ਆਪਾਂ ਪਲੇਟ 'ਚ ਪਾ ਲਈਆਂ। ਅਤੇ ਇੱਕ ਦਹੀਂ ਵਾਲੀ ਆਪਾਂ ਪਲੇਟ ਹੋਰ ਤਿਆਰ ਕਰਕੇ ਉਹ ਬੀਬੀ ਨੂੰ ਦੇ ਦਾਂਗੇ, ਕਿਉਂਕਿ ਫਿਰ ਉਹ ਤੋਂ ਜ਼ਿਆਦਾ ਥੋੜ੍ਹੀ ਜਿਹੀ ਉੱਪਰੋਂ ਸਖਤ ਚੀਜ਼ ਚੱਬੀ ਨਹੀਂ ਜਾਂਦੀ, ਦਹੀਂ ਨਾਲ ਚਲੋ ਪੋਲੀ ਹੋ ਜਾਂਦੀ ਹੈ ਚੀਜ਼, ਅਤੇ ਉਹ ਫਿਰ ਦਹੀਂ ਵਾਲੀ ਪਲੇਟ ਆ ਜਿਹੜੀ ਉਹਨੂੰ ਦੇ ਦਾਂਗੇ। ਇੱਕ ਪਲੇਟ 'ਚ ਆਪਾਂ ਦਹੀਂ ਪਾ ਕੇ ਹੋਰ ਤਿਆਰ ਕਰਤੀ ਹੈ ਪਲੇਟ।